ਹਾਂਜੀ ਦੋਸਤੋ, ਮੈਂ ਮਨਦੀਪ ਸਿੰਘ dalio Murrah dairyfarm 'ਚ ਸਵਾਗਤ ਆ ਸਾਰਿਆਂ ਦਾ। ਪਿੰਡ ਆਪਣਾ Tahlian, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ। ਇੱਕ ਕੱਟੀ ਸੇਲ ਵਾਸਤੇ ਆ, ਚਾਰ ਮੱਝਾਂ ਨੇ ਸੇਲ ਵਾਸਤੇ। ਇੱਕ ਇਹ ਕੱਟੀ ਇੱਕ ਨੰਬਰ ਤੇ, ਪੂਰੀ ਖੁੱਲੀ ਝੋਲੀ ਦਾ ਤੁਸੀਂ ਦੇਖ ਸਕਦੇ ਹੋਣੀ, ਇਹਦੀ ਝੋਲੀ ਸੂਣ ਤੱਕ ਜਾਂਦੀ ਆ। ਪੂਰਾ ਮੋਟਾ ਥਣ ਆ, ਗੁੱਲੇ ਵਾਲਾ ਥਣ ਬਣਨਾ ਇਹਦਾ। ਸਾਲ ਕੁ ਦੇ ਲਗਭਗ ਕੱਟੀ ਹੋਊ। ਇਹਦੀ ਮਾਂ ਦੀ ਵੀਡੀਓ ਵੀ ਆਪਾਂ ਦਿਖਾਵਾਂਗੇ ਪਿੱਛੇ ਆ। ਪੂਰਾ ਖੁੱਲਾ ਕੱਦ ਆ ਕੱਟੀ ਦਾ, ਅਫਸਰ ਝੋਟੀਆਂ ਜਿੱਡਾ ਹੁਣ ਕੱਦ ਆ, ਹਜੇ ਬੱਚਿਆਂ ਵਾਲੀ ਵੱਲ ਲੂਈ ਹੁੰਦੀ ਜਿਹੜੀ, ਉਹ ਵੀ ਨਹੀਂ ਪੂਰੀ ਹੈ ਕੱਟੀ ਦੇ। ਬੇਲ ਵੀ ਆਮ ਕੱਟੀਆਂ ਘੱਟੋ ਘੱਟ ਅੱਧਾ ਪੌਣਾ ਫੁੱਟ ਲੰਬੀ ਪਈ ਆ ਇਹ, ਬਿਲਕੁਲ z-black ਆ। ਕੱਦ ਵੀ ਤੁਸੀਂ ਦੇਖ ਸਕਦੇ ਹੋ ਹੁਣ ਮੇਰੇ ਕਿੱਥੋਂ ਤੱਕ ਆਉਂਦੇ, ਵੀਡੀਓ 'ਚ ਹੋ ਸਕਦਾ ਤੁਹਾਨੂੰ ਮਾੜਾ ਛੋਟਾ ਲੱਗਦਾ ਹੋਵੇ। 45,000 ਰੁਪਏ ਰੇਟ ਇਹਦਾ, ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਇਹਦੀ ਮਾਂ ਦੀ ਵੀਡੀਓ ਵੀ ਆਪਾਂ ਪਿੱਛੇ ਦਿਖਾਵਾਂਗੇ ਤੁਹਾਨੂੰ। ਛੋਟਾ ਸਿੰਗ ਬਣਦਾ ਜਾਂਦਾ, ਬਿਲਕੁਲ ਕੋਈ ਸਿੰਗ ਨਹੀਂ ਬਣਿਆ, ਬਿਲਕੁਲ ਠੰਡੀ ਝੋਟੀ ਹੈਗੀ। HLDB ਦੇ ਸਰਕਾਰੀ ਸੀਮਨ ਦੀ ਕੱਟੀ ਹੈਗੀ। ਇਹ ਮਾਂ ਵੀ ਆਪਾਂ ਦਿਖਾਵਾਂਗੇ, 17-18 ਕਿਲੋ ਦੁੱਧ ਨਾਰਮਲੀ ਦਿੰਦੀ ਰਹੀ, ਹੁਣ ਦੁੱਧੋਂ ਹਟੀ ਹੋਈ ਆ। ਇਹਦੀ ਮਾਂ ਦੀ ਵੀਡੀਓ ਵੀ ਬਣੀ ਹੋਈ ਹੈ ਪਿੱਛੇ ਨਾਲ ਇਹਦੇ ਖੜੀ ਦੇ। ਪੂਰਾ ਖੁੱਲਾ ਕੱਦ ਆ ਕੱਟੀ ਦਾ, ਲੰਬਾਈ ਵੀ ਤੁਸੀਂ ਦੇਖ ਸਕਦੇ ਹੋ, ਬਿਲਕੁਲ z-black ਆ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ ਤੁਸੀਂ। ਸਰਕਾਰੀ ਸੀਮਨ ਦੀ HLDB ਦੀ, ਇਹ ਨਹੀਂ ਪਤਾ ਵੀ ਕਿਹੜੇ ਸੀਮਨ ਦੀ ਆ, ਸਰਕਾਰੀ ਹਸਪਤਾਲ 'ਚੋਂ ਸੀਮਨ ਲਵਾਇਆ ਸੀਗਾ ਉਹਨਾਂ ਨੇ। ਤੇ ਇੱਕ ਚਾਰ ਮੱਝਾਂ ਦਿਖਾਵਾਂਗੇ ਤੁਹਾਨੂੰ, ਪਿੱਠ ਪੂੜਾ ਵੀ ਤੁਸੀਂ ਦੇਖ ਸਕਦੇ ਹੋ ਕੱਟੀ ਦਾ। ਇੱਕ ਇਹ ਝੋਟੀ ਆ ਗਈ, 6 ਦੰਦ ਝੋਟੀ ਆ, ਪੂਰਾ ਖੁੱਲਾ ਕੱਦ ਆ ਝੋਟੀ ਦਾ, 8-9 ਦਿਨਾਂ ਦੇ ਲਗਭਗ ਸੂਈ ਵੀ ਆ। 13 ਕਿਲੋ ਤੋਂ ਬਾਹਰ ਬਾਹਰ ਦੁੱਧ ਹੋਊ, 14 ਤੋਂ ਹੋ ਸਕਦਾ ਘੱਟ ਹੋਵੇ। ਥਣ ਥੋੜਾ ਜਿਹਾ ਨਰਮ ਦਿੰਦਾ, ਪਰ ਪਸਮਾ ਕੇ ਬਹੁਤ ਵਧੀਆ ਕਰਦੀ ਆ। ਚਵਾਈ ਦੀ ਬਿਲਕੁਲ ਨਰਮ ਆ, ਅੱਡਰ ਕੁਆਲਿਟੀ ਸਾਫ਼ ਆ ਬਿਲਕੁਲ। ਤੇ 1,40,000 ਰੁਪਏ ਰੇਟ ਆ। ਇਹਨੂੰ ਪਹਿਲਾਂ ਦੀ ਆਈ ਹੋਈ ਆ, ਇਹ ਕੋਲ 4-5 ਦਿਨ ਹੋ ਗਏ ਹੋਣਗੇ ਆਈ ਨੂੰ ਆਪਣੇ ਕੋਲੇ। ਇਹ ਦੋ ਮੱਝਾਂ ਅੱਜ ਆਈਆਂ ਨੇ ਆਪਣੇ ਕੋਲੇ, ਜਿਹੜੀਆਂ ਪਰਾਂ ਵਾਲੀਆਂ ਨੇ। ਇਹਦੇ ਮਗਰ ਕੱਟਾ ਗਾ, ਜਿਹੜੀ ਤੁਹਾਨੂੰ ਦਿਖਾਉਣੇ ਆਪਾਂ, 6 ਦੰਦ ਝੋਟੀ ਆ, ਪੂਰਾ ਖੁੱਲਾ ਕੱਦ ਗਾ। ਤੇ ਪਰਲੀਆਂ ਦੋ ਮੱਝਾਂ, 2 ਨੰਬਰ ਵਾਲੇ ਤੇ 3 ਨੰਬਰ ਵਾਲੇ ਆਪਣੇ ਕੋਲੇ ਅੱਜ ਆਈਆਂ। ਥੋੜੀ ਲਿੱਸੀ ਆ, ਲੇਵਾ ਲੂਆ ਬਹੁਤ, ਅੱਜ ਹੀ ਆਈ ਆ, 1:30 ਵਜੇ ਆਪਾਂ ਲਾਹੀ ਆ ਘਰੇ। ਮਗਰ ਇਹਦੇ ਵੀ ਕੱਟਾ, ਹਫ਼ਤੇ ਕੁ ਦੀ ਸੂਈ ਆ, 16 ਕਿਲੋ ਦੁੱਧ ਤਿਆਰ ਆ। ਸ਼ਾਮ ਨੂੰ ਵੀ ਖਰਚ ਚਵਾਈ ਕਰੀ ਜਾਓ, ਵਧੀਆ ਦੁੱਧ ਕੱਢਿਆ ਇਹਨੇ। ਤੇ ਇੱਕ ਇਹ ਆ ਮੱਝ, ਤੀਜਾ ਦਿਨ ਹੀ ਹੋਇਆ ਸੂਈ ਇਹਨਾਂ ਨੂੰ, ਦੂਜੇ ਸੂਏ ਝੋਟੀ ਆ ਇਹ, ਬਿਲਕੁਲ ਸਾਫ਼ ਅਡਰ ਆ, z-black ਝੋਟੀ ਆ ਇਹ, z-black ਹੀ ਕੱਟਾ ਇਹਦੇ ਮਗਰ। ਖਾਲੀ ਹੁੰਦੀ ਤੇ 11 ਕਿਲੋ ਦੁੱਧ ਆ ਕੰਡੇ ਵਾਲਾ। ਜਿਸ ਕਿਸੇ ਵੀਰ ਨੇ ਲੈਣੀ ਹੋ ਕੰਟੈਕਟ ਕਰ ਸਕਦੇ ਇਹਨਾਂ ਦਾ। ਬਾਕੀ ਆਪਾਂ ਰੇਟ ਵੀ ਜੇ ਹੁਣ ਦੱਸ ਦਿੰਦੇ, ਬਾਕੀ ਦੁੱਧ ਤਿਆਰ ਹੋਇਆ ਪੋਹੇ ਹਿਸਾਬ ਨਾਲ ਰੇਟ ਦੱਸਾਂਗੇ। ਇਹਦਾ ਝੋਟੀ ਦਾ 1,40,000 ਰੁਪਏ, ਜਿਹੜੀ ਬੋਲੇ ਚੋਂ ਖਾਲੀ ਹੁੰਦੀ ਆ। ਜਿਹੜੀ ਲਿੱਸੀ ਮੱਝ ਆ, ਇਹਦਾ ਹੈਗਾ 1.25 ਲੱਖ ਰੁਪਈਆ। ਤੇ ਚਾਰ ਨੇਗੀਆਂ ਮੱਝਾਂ, ਚਾਰਾਂ ਮਗਰ ਕੱਟਾ ਗਾ। ਥਣ ਦੇ ਵੀ ਸਾਫ਼ ਆ ਇਹ ਵੀ ਝੋਟੀ, ਤੀਜਾ ਕੁ ਦਿਨ ਇਹ ਸੂਈ ਨੂੰ ਹੋਇਆ ਇਹਨੂੰ। ਮਗਰ ਇਹਦੇ ਕੱਟਾ ਗਾ, ਹਜੇ ਤੁਹਾਨੂੰ ਦਿਖਾ ਵੀ ਦਿੰਦਾ, ਇਹ ਨਾੜੂ ਵੀ ਗਿੱਲਾ ਪਿਆ, ਇਹ ਸੁੱਕਿਆ ਨਹੀਂ ਹੈਗਾ। z-black ਹੀ ਕੱਟਾ ਇਹਦੇ ਮਗਰ।
ਤੇ ਇੱਕ ਇਹ ਮੱਝ ਆ ਗਈ ਆਪਣੇ ਕੋਲੇ, ਸਿੰਗਾਂ ਦੀ ਖੁੱਲੀ ਆ ਗਈ ਥੋੜੀ ਜਿਹੀ, ਥੋੜੀ ਜਿਹੀ ਪੂਰੀ ਖੁੱਲੀ ਲਾ ਲਓ। ਲਿੱਸੀ ਆ ਜ਼ਰੂਰ, ਪਿਛਲੇ ਸੂਏ ਆਪਾਂ ਤੋਂ ਹੀ ਮੱਝ ਗਈ ਸੀਗੀ। ਤੇ ਦੁੱਧ ਵੀ 14-15 ਕਿਲੋ ਨਾਰਮਲੀ ਕੱਢਦੇ, 2 ਮਹੀਨੇ ਪਹਿਲਾਂ ਦੁੱਧੋਂ ਹਟੀ ਆ, ਬਿਲਕੁਲ z-black ਹੈ ਇਹ ਵੀ। ਤੇ ਪਿਛਲੀ ਸੂਏ ਦੀ ਵੀ ਆਪਾਂ ਤੁਹਾਨੂੰ ਵੀਡੀਓ ਦਿਖਾਵਾਂਗੇ ਇਹਦੀ, ਜਦੋਂ ਆਪਾਂ ਤੋਂ ਗਈ ਸੀਗੀ ਉਦੋਂ ਥੋੜੀ ਰਾਜੀ ਸੀਗੀ ਇਹ, ਥੋੜੀ ਦੁੱਧ ਲੰਮਾ ਟਾਈਮ ਦੇਣ ਕਰਕੇ ਥੋੜੀ ਲਿੱਸੀ ਹੋ ਗਈ। ਥਣ ਲੇਵਾ ਸਾਫ ਆ ਤੇ ਥੋੜੀ ਜਿਹੀ ਬਿਮਾਰ ਹੋ ਗਈ ਸੀ ਆਪੇ, ਆਪਣੇ ਕੋਲ ਹੁਣ ਸੈੱਟ ਆ, ਠੰਡ ਜਿਹੀ ਲੱਗ ਗਈ ਸੀਗੀ। ਹੁਣ ਦੁੱਧ ਵੀ 12 ਕਿਲੋ ਨੂੰ ਦੁਬਾਰੇ ਕਰ ਗਈ, ਕਿਨਾ ਘਟ ਗਈ ਸੀਗੀ। 15 ਕੁ ਦਿਨਾਂ ਦੀ ਲਗਭਗ ਸੂਈ ਵੀ ਹੋਊ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਇਹਦਾ 1,08,000 ਰੁਪਏ ਰੇਟ ਲੈਣ ਦੇਣਾ, ਉਹ 1,10,000 ਰੁਪਏ ਰੇਟ ਆ। ਇੱਕ ਇਹ ਝੋਟੀ ਰਹਿ ਗਈ, ਚਾਰ ਮੱਝਾਂ ਨੇ ਸੇਲ ਵਾਸਤੇ। ਇਹ ਜਿਹੜੀ ਕੱਟੀ ਦਿਖਾਈ ਸੀ ਤੁਹਾਨੂੰ ਆਪਾਂ, ਇਹ ਉਹਦੀ ਮਾਂ ਰਹਿ ਗਈ, ਉੱਥੋਂ ਆਪਾਂ ਅਗਲੇ ਦੇ ਘਰੋਂ ਵੀਡੀਓ ਬਣਾ ਕੇ ਲਿਆਏ ਸੀਗੇ। ਦੁੱਧੋਂ ਹਟੀ ਹੋਈ ਆ ਇਹ। ਤੇ ਇਹ ਵੀ z-black ਆ ਬਿਲਕੁਲ, ਤੁਸੀਂ ਆਪ ਹੀ ਦੇਖ ਸਕਦੇ ਹੋ ਕਿੰਨੇ ਕੁ ਦੁੱਧ ਵਾਲੀ ਹੋਊਗੀ ਇਹ। ਇਹ ਕੱਟੀ ਰਹਿ ਗਈ ਮਗਰ। ਤੇ ਚਲੋ ਵਿੱਚ ਕੱਟੀ ਨਹੀਂ ਵਾਲਾ, ਕੱਲ੍ਹ ਹੀ ਇੱਕ ਦਿਨ ਪਹਿਲਾਂ ਹੀ ਪਤਾ ਲੱਗਣਾ ਕੱਟੀ ਦੇ ਗਾਹਕ ਬਹੁਤ ਖੜੇ ਹੋ ਗਏ ਸੀ ਵੀ ਵੇਚਣੀ ਆ। ਚਲੋ ਅਗਲੇ ਸੌ ਮਜਬੂਰੀ ਹੁੰਦੀ ਆ। ਇਸ ਕੱਟੀ ਦੀ ਮਾਂ ਰਹਿ ਗਈ ਇਹ, ਇਹਦੀ ਵੀ ਆਪਾਂ ਤੁਹਾਨੂੰ ਵੀਡੀਓ ਦਿਖਾਈ ਹੈ, ਸਰਕਾਰੀ ਸੀਮਨ ਦੀ ਇਹ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ, ਸਕਰੀਨ ਤੇ ਨੰਬਰ ਆਪਣਾ ਚੱਲਦਾ। ਇਹ ਮੱਝ ਆ ਜਿਹੜੀ ਆਪਾਂ ਤੁਹਾਨੂੰ 4 ਨੰਬਰ ਵਾਲੀ ਦਿਖਾਈ ਸੀਗੀ ਲਿੱਸੀ ਜੀ, 1,10,000 ਰੁਪਏ ਰੇਟ, ਉਹਦੀ ਪਿਛਲੇ ਸੂਏ ਦੀ ਵੀਡੀਓ ਆ। ਉਦੋਂ ਰਾਜੀ ਸੀ ਥੋੜੀ ਜਿਹੀ, ਆਪਾਂ ਤੋਂ ਹੀ ਗਈ ਸੀਗੀ ਇਹ।